ਹਾਂਜੀ ਬਾਈ ਮਿੱਤਰੋ, ਕੀ ਹਾਲ ਚਾਲ ਹੈ ਜੀ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ? ਤੇ ਮਿੱਤਰੋ, ਅੱਜ ਹੈਗਾ ਇਹ ਬੱਦਲ ਤੇ ਬੱਚੇ ਆਪਾਂ ਨੇ ਨਹੀਂ ਉਡਾਉਣੇ, ਤੇ ਬਾਕੀ ਤੁਹਾਨੂੰ ਬੱਚਿਆਂ ਤੇ ਨਿਗਾਹ ਮਰਾ ਦਿੰਦੇ ਆ। ਠੀਕ ਹੈ ਜੀ, ਇੱਕ ਦੋ ਬੱਚਾ ਹੋਰ ਚੱਕ ਕੇ ਲੈ ਕੇ ਆਣਾ ਏ ਆਪਾਂ ਨੇ, ਜਿਹੜੇ ਆਪਣੇ ਨੀਲੇ ਡੱਬੇ ਆ ਉਹਨਾਂ ਦੇ ਭਰਾ ਪਿਓਰ ਕਰੇ ਸੀ, ਉਹ ਰੋਕਣੇ ਹੋਏ ਬਸ ਪਿਓਰ ਕਰਕੇ। ਤੇ ਦਿਖਾਉਂਦੇ ਆ ਤੁਹਾਨੂੰ ਹੁਣ ਬੱਚੇ। ਲੋ ਬਈ ਮਿੱਤਰੋ, ਇਹ ਹੈ ਜੀ ਆਪਣੇ ਬੱਚੇ, ਵਿੱਚੇ ਚਾਰ ਨਵੇਂ ਛੱਡਤੇ, ਇੱਕ ਇਹ ਹੈ, ਇੱਕ ਇਹ ਹੈ, ਦੋ ਤੇ ਦੋ ਫੱਟੀ ਨੀਚੇ ਬੈਠੇ ਹੈ। ਇਹ ਚਾਰ ਬੱਚੇ ਮਿੱਤਰੋ ਆਪਾਂ ਇਹ ਨਵੇਂ ਛੱਡਤੇ ਆ ਤੇ ਮੀਂਹ ਆਣੇ ਨੂੰ ਤਿਆਰ ਹੈ। ਉਸ ਤੋਂ ਪਹਿਲਾਂ ਆਪਾਂ ਖੁੱਡਾ ਸਾਫ਼ ਕਰ ਦਾਂਗੇ, ਇਹ ਜਾਲ ਇਹਦੇ 'ਚ ਮਾਰ ਦਾਂਗੇ ਪੱਤੀ, ਤਾਂ ਕਿ ਇਹ ਗਿੱਲਾ ਹੋ ਜਾਂਦਾ ਏ, ਬਹੁਤਾ ਖਰਾਬ ਨਾ ਹੋਵੇ। ਤੇ ਪਾਣੀ ਰੱਖਦੇ ਆ ਬੱਚਿਆਂ ਨੂੰ। ਪੀ ਲੈ ਪੁੱਤ ਤੂੰ ਵੀ ਜਾ ਕੇ। ਤੇ ਲੋ ਜੀ, ਪੀਣ ਦੋ ਇਹਨਾਂ ਨੂੰ ਪਾਣੀ। ਤੇ ਮੀਂਹ ਵਾਲਾ ਮੌਸਮ ਮਿੱਤਰੋ ਪੂਰਾ ਪੂਰਾ ਬਣਿਆ ਹੋਇਆ ਏ, ਬੱਦਲ ਚੈੱਕ ਕਰੋ। ਤੇ ਬੱਚੇ ਆਪਾਂ ਨੇ ਉਡਾਉਣੇ ਨਹੀਂ ਅੱਜ। ਤੇ ਮੌਸਮ ਪੂਰਾ ਸਿਰਾ ਹੋਇਆ ਪਿਆ ਏ ਤੇ ਮੀਂਹ ਆ ਵੀ ਸਕਦਾ ਏ ਥੋੜੀ ਦੇਰ ਤੱਕ। ਤੇ ਹੁਣ ਚੱਲਦੇ ਆਂ ਜੀ ਆਪਾਂ ਉੱਪਰ। ਬਾਕੀ ਆ ਮੱਕੀ ਫੋਲੀ ਵੀ ਹੈ ਮਿੱਤਰੋ ਸਾਰੇ ਵਿੱਚ ਮੱਕੀ ਗਿੱਲੀ ਦੀ ਤਾਂ ਕਰਕੇ ਫੋਲੀ ਵੀ ਹੈ। ਇਹਨੂੰ ਤਾਂ ਧੁੱਪ ਲਵਾਤੀ ਤੇ ਜਿਹੜੀ ਉੱਧਰ ਪਈ ਹੈ ਕਮਰਿਆਂ 'ਚ ਉਹਨੂੰ ਨਹੀਂ ਲੱਗੀ ਵੀ। ਇਹ ਮੱਕੀ ਇੰਨੇ 'ਚ ਕੱਲ੍ਹ ਕੱਲ੍ਹ ਦੀ ਧੁੱਪ 'ਚ ਐਨ ਠੀਕ ਹੋ ਗਈ। ਨਹੀਂ ਮਿੱਤਰੋ, ਇਹ ਇਹਦਾ ਦਾਣਾ ਕਾਲਾ ਪੈ ਜਾਣਾ ਤੇ ਇਹਨੇ ਕਿਸੇ ਕੰਮ ਦੀ ਨਹੀਂ ਰਹਿਣਾ। ਤਾਂ ਮੈਂ ਹੁਣ ਆਪਾਂ ਦਾਣਾ ਚੱਕ ਲਈਏ ਤੇ ਚੱਲਦੇ ਆਂ ਫਿਰ ਆਪਾਂ ਉੱਪਰ। ਦਾਣਾ ਦਾਣਾ, ਲਓ ਜੀ ਮਿੱਤਰੋ, ਦਾਣਾ ਲਈਏ ਚੱਕ। ਇੱਕ ਟਰੇ ਜੀ ਭਰ ਲੈਂਦੇ ਆ, ਪਲੇਟ ਵਾਧੂ ਹੈ ਕਿਉਂਕਿ ਆਪਾਂ ਨੇ ਉੱਪਰ ਹੀ ਪਾਣੀ ਹੈ। ਬੱਚੇ ਕੱਢੇ ਵੇ ਹੈ, ਉਹਨਾਂ ਲਈ ਲੈ ਕੇ ਜਾਣੀ ਹੈ। ਲਓ ਜੀ, ਵਾਧੂ ਆ, ਚੱਲਦੇ ਆ ਹੁਣ ਉੱਪਰ। ਲਓ ਜੀ, ਆ ਗਏ ਆ ਬਾਹਰ ਤੇ ਮੱਕੀ ਇੱਧਰ ਵੀ ਫੋਲੀ ਵੀ ਹੈ। ਤੇ ਹੁਣ ਚੱਲਦੇ ਆ ਮਿੱਤਰੋ ਆਪਾਂ ਉੱਪਰ, ਕਬੂਤਰਾਂ ਨੂੰ ਪਾ ਦਈਏ ਦਾਣਾ। ਲਓ ਜੀ ਮਿੱਤਰੋ, ਆ ਗਏ ਆ ਉੱਪਰ ਤੇ ਬੋਰਡ ਬੂਡ ਕਰਕੇ ਸਾਈਡ ਫਟਾਫਟ ਕੰਮ ਨਿਬੇੜ ਲਈਏ। ਇੱਧਰ ਜੋੜੀ ਆਪਾਂ ਨੇ ਇੱਕ ਤੋੜਤੀ ਹੈ ਹੋਰ, ਜਿਹੜੀ ਛੋਟੀ ਜਿਹੀ ਕਬੂਤਰੀ ਸੀ ਤੇ ਟਰੇ ਤੇ ਸ਼ਾਖਾ ਕਬੂਤਰ ਬੈਠਾ ਸੀ, ਇਹਨਾਂ ਦੀ ਜੋੜੀ ਆਪਾਂ ਨੇ ਤੋੜਤੀ ਹੈ।
ਦੋ ਬੱਚੇ ਲੈ ਲਏ ਬਸ। ਹੁਣ ਜਿਵੇਂ ਜਿਵੇਂ ਬੱਚੇ ਨਿਕਲੀ ਜਾਊਂਗੇ ਮਿੱਤਰੋ, ਆਪਾਂ ਜੋੜੀਆਂ ਤੋੜਦੇ ਜਾਵਾਂਗੇ। ਤੇ ਇਹਦਾ ਵੀ ਆਪਾਂ ਨੇ ਇੱਕ ਬੱਚਾ ਚੱਕ ਲਿਆ ਉੱਪਰ ਸ਼ਾਖੀ ਜੋੜੀ ਦਾ ਇਹਦਾ, ਇਹਦੇ ਦੋ ਬੱਚੇ ਹੋਰ ਲੈਣੇ ਆ, ਕਿਉਂਕਿ ਇਹ ਕਬੂਤਰੀ ਆਈ ਵੀ ਹੈ ਕਿਸੇ ਬੰਦੇ ਬਾਤੇ, ਚੰਗੇ ਬੰਦੇ ਬਾਤੇ ਐਨ ਫੁੱਲ। ਠੀਕ ਹੈ ਮਿੱਤਰੋ, ਬਾਕੀ ਆਏ ਬੱਚਾ ਛੋਟਾ ਜਿਹਾ ਇਹਨਾਂ ਦਾ, ਇਹ ਚੌਕ 'ਚ ਘੱਟ ਰਿਹਾ ਵਾ ਇਹ। ਮੈਂ ਇਹਨਾਂ ਨੂੰ ਕੱਢ ਕੇ ਬਾਹਰ ਦਾਣਾ ਦੂਣਾ ਖਾਣ ਤੋਂ ਇਹਨਾਂ ਬੱਲਬ ਬੁੱਲਬ ਬੰਦ ਕਰ ਦਈਏ ਆਪਾਂ ਉਨੀ ਦੇਰ 'ਚ, ਤੇ ਪਾਉਂਦੇ ਆ ਮਿੱਤਰੋ ਇਹਨਾਂ ਨੂੰ ਫਿਰ ਦਾਣਾ। ਤੇ ਦਾਣਾ ਪਾ ਕੇ ਫਿਰ ਚੱਲਦੇ ਆ ਆਪਾਂ ਬੱਚੇ ਚੱਕਣ। ਬੱਚੇ ਲਿਆਣੇ ਆ ਦੋ ਚੱਕ ਕੇ ਹੋਰ। ਲੋ ਬਈ ਮਿੱਤਰੋ, ਦਾਣੇ ਪਾਤੇ ਆ ਤੇ ਲਾਲ ਰੋੜੀ ਵੀ ਪਿੱਲੀ ਟਕੁੱਟੀ ਵੀ ਉਹ ਵੀ ਰੱਖਤੀ ਹੈ। ਬਾਕੀ ਇਹਨਾਂ ਨੂੰ ਖਾਣ ਤੋਂ ਦਾਣਾ। ਕੋਈ ਕੋਈ ਕਿਣੀ ਗਿਰਨ ਲੱਗ ਗਈ ਹੈ ਮੀਂਹ ਦੀ। ਤੇ ਹੁਣ ਆ ਗਏ ਆਪਾਂ ਖੁੱਡੇ 'ਚ, ਤੇ ਪਹਿਲਾਂ ਤੋਂ ਕਰ ਦਈਏ ਲਾਈਟਾਂ ਹੀ ਬੰਦ, ਇੱਕ ਬਾਲ ਲਾਂਦੇ ਆ। ਇੱਧਰ ਤੁਹਾਨੂੰ ਦਿਖਾਣੇ ਆ ਬੱਚੇ। ਆ ਦੋ ਆਂਡੇ ਆ ਮਿੱਤਰੋ, ਠੀਕ ਹੈ ਜੀ, ਘਨੌਲੀ ਵਾਲਿਆਂ ਦੇ। ਤੇ ਬਾਕੀ ਦੋ ਬੱਚੇ ਇਹ ਆ ਜੀ ਕੱਢੇ ਵੇ, ਠੀਕ ਹੈ ਜੀ। ਦੋ ਬੱਚੇ ਇਹ ਆ ਮਿੱਤਰੋ, ਠੀਕ ਹੈ। ਇਹ ਨਿਕਲੇ ਬੱਚਾ, ਇੱਕ ਕੱਲ ਨਿਕਲਿਆ, ਇੱਕ ਪਰਸੋਂ ਦਾ, ਦੋ ਤਿੰਨ ਦਿਨ ਦੇ ਬੱਚੇ ਇਹ। ਲਓ ਜੀ, ਇਹ ਆ ਬਾਕੀ ਬੱਚੇ। ਤੇ ਇੱਧਰ ਜੋੜੀ ਹੈ, ਇੱਧਰ ਜੋੜੀ ਨਵੀਂ ਲਾਈ ਸੀ ਜਿਹੜੀ, ਇਹਨੇ ਅੰਡਾ ਦੇ ਦਿੱਤਾ, ਇਹਦਾ ਅੰਡਾ ਬਦਲ ਦਾਂਗੇ ਹੋਰ ਥੱਲੇ। ਤੇ ਬਾਕੀ ਇੱਧਰ ਜਿਹੜੇ ਬੱਚੇ ਉਸ ਦਿਨ ਦਿਖਾਏ ਸੀ ਤੁਹਾਨੂੰ, ਉਹਨਾਂ ਦੀ ਗਰੋਥ ਚੈੱਕ ਕਰੋ, ਵਧੀਆ ਗਰੋਥ ਹੋ ਰਹੀ ਹੈ। ਬਾਕੀ ਇਹਨਾਂ ਨੂੰ ਦਾਣਾ ਪਾਣੀ ਪਾ ਦਾਂਗੇ ਹੁਣ, ਬੱਚਿਆਂ ਨੂੰ ਚੋਗਾ ਨਹੀਂ ਮਿਲਿਆ ਵਾ। ਤੇ ਉਸ ਤੋਂ ਬਾਅਦ ਇਹ ਚੀਨਾ ਕਬੂਤਰ ਲਾਵਾਂਗੇ, ਇਹ ਕਾਲੀ ਚੀਨੀ ਕਬੂਤਰੀ ਨਾਲ, ਜਿਨ੍ਹਾਂ ਦਾ ਬੱਚਾ ਆਪਣੇ ਕੋਲ ਜਿੱਤਿਆ ਸੀ ਆ ਹੁਣੀ ਪਿੱਛੇ ਇੱਕ ਲੌਡ, ਇਹਨਾਂ ਦਾ ਹੀ ਬੱਚਾ ਸੀ ਉਹ। ਇਹ ਇਹ ਕਬੂਤਰੀ ਆਪਣੇ ਕੋਲ ਮਨਾਣੇ ਤੋਂ ਆਈ ਹੋਈ ਹੈ। ਤੇ ਜਿਹੜਾ ਚੀਨਾ ਕਬੂਤਰ ਹੈ, ਇਹ ਆਪਣਾ ਘਰ ਦਾ ਬੱਚਾ ਸੀ, ਠੀਕ ਹੈ ਜੀ। ਕਿੱਥੇ ਗਿਆ ਉਹ? ਬੈਠਾ ਆ। ਪਿੰਡ ਵੀ ਜਿੱਤਿਆ ਦਾ, ਬਹੁਤ ਚੰਗਾ ਉੱਡਦਾ ਤਾ। ਇਹਨਾਂ ਦਾ ਹੀ ਬੱਚਾ ਅੱਗੇ ਉੱਥੇ ਜਿੱਤਿਆ ਕਲੌਡ। ਇੱਕ ਟਾਈਮ ਨਹੀਂ ਲਵਾਇਆ ਉਹਨੇ ਕਬੂਤਰੀ ਨੇ, ਉਹ ਵੀ ਇਸ ਟਾਈਮ ਨੀਚੇ ਬੈਠੀ ਹੈ। ਤੇ ਬਾਕੀ ਓਕੇ ਹੈ ਮਿੱਤਰੋ, ਬੱਚੇ ਲਿਆਣੇ ਆ ਚੱਕ ਕੇ, ਇਹਨਾਂ ਨੂੰ ਪਾ ਦਈਏ ਅੰਦਰ ਦਾਣੇ। ਮੀਂਹ ਵਾਲਾ ਮੌਸਮ ਹੋਇਆ ਵਾ, ਕੰਮ ਨਿਬੇੜੀਏ ਫਟਾਫਟ, ਦਾਣੇ ਖਾ ਲੂੰਗੇ ਇਹ ਆਪਣਾ ਤੇ ਡਨ ਹੈ। ਹਾਂਜੀ, ਲੋ ਬਾਈ ਮਿੱਤਰੋ, ਤੇ ਪਾਣੀ ਹੋ ਗਿਆ, ਖੜ ਗਿਆ ਮੂਰੇ, ਤੇ ਜਾਲ ਵੀ ਹੋ ਗਿਆ ਹੋਊਗਾ ਗਿੱਲਾ, ਦੇਖਦੇ ਆ। ਤੇ ਮੀਂਹ ਸੋਹਣਾ ਪੈ ਗਿਆ, ਦੇਖੋ ਮਿੱਤਰੋ, ਗਿੱਲਾ ਹੋ ਗਿਆ ਜਾਲ। ਤੇ ਬੱਚਿਆਂ ਨੂੰ ਹੁਣ ਡੋਲੀ 'ਚ ਕਰ ਦੇਣਾ ਆਪਾਂ ਨੇ ਸਾਰਿਆਂ ਨੂੰ ਚੱਕ ਕੇ, ਠੀਕ ਹੈ ਜੀ। ਤੇ ਇੱਧਰ ਵੀ ਗਿੱਲਾ ਹੋ ਗਿਆ।
ਹੁਣ ਜਦੋਂ ਇਹ ਸੁੱਕ ਜੂਗਾ ਸਾਰਾ ਫੇਰ ਕਰਾਂਗੇ, ਨਹੀਂ ਜੇ ਨਾ ਇਹ ਬਿੱਠ ਬੁੱਠ ਚੁਗ ਲਈ ਕੋਈ, ਐਵੇਂ ਬਿਮਾਰ ਹੋ ਜਾਣਗੇ। ਤੇ ਬਾਕੀ ਓਕੇ ਮਿੱਤਰੋ, ਐਦਾਂ ਗੌਰ ਰੱਖਣੀ ਪੈਂਦੀ ਹੈ, ਧਿਆਨ ਰੱਖਣਾ ਪੈਂਦਾ ਏ। ਤੇ ਬਾਕੀ ਇੱਧਰ ਗਿੱਲਾ ਹੋ ਗਿਆ ਪਾਣੀ, ਆਪਾਂ ਨੇ ਮੂਹਰੇ ਤੋਂ ਕੱਢਦੇ ਆ, ਜਾਲ ਦੀਆਂ ਖੋਲ ਦਾਂਗੇ ਤਾਕੀਆਂ। ਤੇ ਹੁਣ ਧੁੱਪ ਥੋੜਾ ਜਿਹਾ ਮੌਸਮ ਸਾਫ਼ ਹੋ ਗਿਆ ਏ। ਤੇ ਬਾਕੀ ਕਰ ਦਿੰਦੇ ਆ ਬੱਚਿਆਂ ਨੂੰ ਅੰਦਰ ਡੋਲੀ 'ਚ। ਤੇ ਲਓ ਜੀ, ਕਰਦੇ ਆ, ਲਿਆਂਦੇ ਆ ਬੱਚਿਆਂ ਨੂੰ ਇੱਕ ਇੱਕ ਨੂੰ ਚੱਕ ਕੇ। ਤੇ ਬਾਕੀ ਟਰੇਆਂ ਕੱਢਦੀ ਆ ਬਾਹਰ, ਤੇ ਫਿਰ ਜਾ ਕੇ ਆਣਾ ਖੇਤ ਨੂੰ, ਪਾਣੀ ਕੱਢ ਕੇ ਆਉਣਾ ਏ ਖੇਤ ਚੋਂ। ਤੇ ਫਿਰ ਚੱਲਦੇ ਆ ਮਿੱਤਰੋ, ਕਰਦੇ ਆ ਹੁਣ ਬੱਚੇ ਇੱਕ ਇੱਕ ਕਰਕੇ ਅੰਦਰ। ਲੋ ਬਈ ਮਿੱਤਰੋ, ਸਾਰੇ ਬੱਚੇ ਕਰਤੇ ਆਪਾਂ ਨੇ ਡੋਲੀਆਂ 'ਚ, ਠੀਕ ਹੈ ਜੀ। ਨਵੇਂ ਪੁਰਾਣੇ ਸਾਰੇ ਨਵੇਂ ਐ, ਤੇ ਆ ਨੀਚੇ ਪੁਰਾਣੇ ਐ ਤੇ ਵਿੱਚੇ ਨਵੇਂ ਐ। ਬਾਕੀ ਇਹ ਛੋਟੇ ਬੱਚੇ ਕਰਤੇ, ਇਹ ਜਿਹੜੇ ਬਿਮਾਰ ਸੀ ਕਬੂਤਰ, ਸੋਕੇ ਚ ਆਏ ਵੇ ਬੱਚੇ, ਇਹਨਾਂ ਨਾਲ ਕਰਤੇ ਐ। ਬਾਕੀ ਛੋਟੇ ਚਾਰ ਬੱਚੇ ਇੱਧਰ ਕਰਤੇ ਆ। ਬਾ ਹੁਣ ਇਹਨਾਂ ਨੂੰ ਆ ਕੇ ਸਰੋਂ ਦੇ ਦਾਂਗੇ ਚੋਗਾ ਹੱਥ ਨਾਲ। ਤੇ ਬਾਕੀ ਓਕੇ ਆ ਮਿੱਤਰੋ, ਬਾ ਹੁਣ ਚੱਲਦੇ ਆ ਨੀਚੇ। ਤੇ ਇੱਧਰ ਪੱਲੜ ਚੱਕ ਤੇ ਆਏ, ਮੱਕੀ ਫੋਲਤੀ, ਇਹ ਵੀ ਫੋਲਣੀ ਆ ਸੁੱਕ ਜਵੇ ਥੱਲੇ। ਵੈਸੇ ਤਾਂ ਮੌਸਮ ਖਰਾਬ ਹੈ, ਐਦਾਂ ਹੀ ਹਵਾ ਲੱਗਣ ਦਵਾਂਗੇ। ਤੇ ਹੁਣ ਚੱਲਦੇ ਆ ਮਿੱਤਰੋ ਆਪਾਂ ਖੇਤ ਨੂੰ, ਫੋਨ ਲਾ ਦਈਏ ਚਾਰਜ ਤੇ, ਤੇ ਖੇਤ ਨੂੰ ਜਾ ਆਈਏ। ਹਾਂਜੀ ਲੋ ਬਾਈ ਮਿੱਤਰੋ, ਆ ਗਏ ਸੀ ਉੱਪਰ ਕਬੂਤਰਾਂ ਕੋਲੇ। ਸ਼ਾਮ ਦਾ ਟਾਈਮ ਹੋ ਗਿਆ ਏ ਤੇ ਦਾਣੇ ਪਾ ਦਈਏ ਹੁਣ ਕਬੂਤਰਾਂ ਨੂੰ। ਤੇ ਮੀਂਹ ਬਹੁਤ ਪਿਆ ਮਿੱਤਰੋ ਅੱਜ ਵੀ, ਪੂਰਾ ਜ਼ੋਰਦਾਰ ਪਿਆ ਮੀਂਹ ਅੱਜ, ਘੰਟਾ ਡੇਢ ਘੰਟਾ। ਤੇ ਬਾਕੀ ਕਬੂਤਰਾਂ ਨੂੰ ਹੁਣ ਪਾ ਦਈਏ ਮਿੱਤਰੋ ਦਾਣੇ, ਟਰੇਆਂ ਕੱਢ ਰਹੀ ਹੈ ਬਾਹਰ। ਤੇ ਫਿਰ ਚੱਲਦੇ ਆ ਨੀਚੇ, ਨੀਚੇ ਵਾਲਿਆਂ ਨੂੰ ਵੀ ਪਾਉਣੇ ਆ ਦਾਣੇ। ਤੇ ਪਹਿਲਾਂ ਇੱਧਰ ਪਾ ਦਈਏ ਉੱਪਰ, ਪਾਣੀ ਦਾ ਡਰਿੰਕਰ ਕੱਢ ਦਈਏ ਬਾਹਰ, ਟਰੇਆਂ ਸਾਫ਼ ਕਰ ਦਈਏ, ਸਾਫ਼ ਕਰਕੇ ਟਰੇਆਂ 'ਚ ਵੀ ਪਾ ਦਈਏ ਦਾਣਾ। ਲਓ ਜੀ, ਇੱਕ ਟਰੇ ਤਾਂ ਕੱਢ ਲਈਏ ਬਾਹਰ, ਠੀਕ ਹੈ ਜੀ। ਤੇ ਦੂਸਰੀ ਇੱਧਰ ਹੈ, ਇਹ ਬੱਚਿਆਂ ਨੂੰ ਦੇਖ ਲਈਏ, ਚੋਗਾ ਦੇ ਤੇ ਇਹਨਾਂ ਨੇ ਕਬੂਤਰ। ਲਓ ਜੀ, ਇਹਨਾਂ ਨੂੰ ਫੁੱਲ ਚੋਗਾ ਮਿਲਿਆ ਬਾਈ। ਇੰਨਾ ਇਹਨਾਂ ਨੂੰ ਇੱਥੇ ਰੱਖ ਦਿੰਦੇ ਆ, ਹਵਾ ਜੀ ਲੱਗ ਲੂਗੀ ਥੋੜਾ ਜਿਹਾ, ਗਿੱਲੇ ਜਿਹੇ ਹੋਏ ਵੇ ਆ ਥੱਲੇ ਤੋਂ ਪੁੱਟ ਹੋਏ ਇਹਨਾਂ ਦੇ। ਤੇ ਬਾਕੀ ਇਹ ਕਬੂਤਰੀ ਦਾ ਵੀ ਜੋੜਾ ਤੋੜਦੇ, ਇਹਦੇ ਅੰਡੇ ਚੱਕ ਕੇ ਆਪਾਂ ਰੱਖਿਆ ਏ, ਠੀਕ ਹੈ ਜੀ, ਹੋਰ ਪਾਸੇ। ਤੇ ਕਬੂਤਰੀ ਦਾ ਜੋੜਾ ਦਿੱਤਾ ਏ ਤੋੜ ਫੜ। ਲਓ ਜੀ, ਤੇ ਬਾਕੀ ਕਬੂਤਰ ਖੋਲਦੀ ਹੁਣ ਬਾਹਰ ਮਿੱਤਰੋ। ਇਹਦੇ 'ਚ ਥੋੜੇ ਜਿਹੇ ਦਾਣੇ ਹੋਰ ਪਾ ਕੇ, ਲਓ ਜੀ, ਥੋੜੇ ਦਾਣੇ ਹੋਰ ਪਾ ਕੇ ਇੱਧਰ ਖੁੱਡੇ ਵਾਲਿਆਂ ਨੂੰ ਰੱਖ ਦਿੰਦੇ ਆ ਤੇ ਦੂਸਰੀ ਟਰੇ 'ਚ ਇਹਨਾਂ ਨੂੰ ਰੱਖ ਦਾਂਗੇ। ਲਓ ਜੀ, ਆ ਚੱਕੋ ਜੀ, ਰੱਖਦੇ ਆ ਦਾਣੇ ਇਹਨਾਂ ਨੂੰ। ਇੱਧਰ ਰੋੜ ਕੱਢਤੇ ਆ। ਲਓ ਜੀ, ਆ ਗਿਆ ਕਬੂਤਰ ਦਾਣੇ ਖਾਣ, ਕਰੋ ਚੈੱਕ। ਬਾਕੀ ਇੱਧਰ ਵੀ ਦਾਣੇ ਖਾਣੇ ਨੂੰ ਦੇਖਦੇ ਆ, ਇਹਨਾਂ ਨੂੰ ਵੀ ਰੱਖਦੇ ਆ। ਇੱਧਰ ਵਾਲੇ ਖੋਲ ਦਈਏ ਹੁਣ ਡੋਲੀ ਵਾਲੇ। ਇੱਧਰ ਡੋਲੀ ਚੋਂ ਵੀ ਆਪਾਂ ਨੇ ਇੱਕ ਜੋੜਾ ਤੋੜਤੇ ਆਏ ਤੇ ਗੱਬੇ ਵਾਲਾ, ਤੇ ਬਸ ਹੁਣ ਜਿਨ੍ਹਾਂ ਨੇ ਆਂਡੇ ਧਰੇ ਵੇ ਉਹ ਰਹਿ ਗਏ, ਇੱਕ ਇਹ ਰਹਿ ਗਿਆ ਸ਼ਾਖਿਆਂ ਦਾ। ਤੇ ਬਸ ਹੁਣ ਇਹਨਾਂ ਨੂੰ ਵੀ ਦਾਣੇ ਪਾ ਕੇ ਨੀਚੇ ਚੱਲਦੇ ਆ। ਨੀਚੇ ਕਬੂਤਰਾਂ ਨੂੰ ਦਾਣੇ ਪਾ ਦਈਏ ਤੇ ਜਾਲ 'ਚ ਜਾ ਕੇ ਦੇਖਦੇ ਆ, ਜੇ ਜਾਲ ਸੁੱਕ ਗਿਆ ਫਿਰ ਤਾਂ ਜਾਲ 'ਚ ਛੱਡ ਦਾਂਗੇ ਕਬੂਤਰ, ਨਹੀਂ ਫਿਰ ਡੋਲੀ 'ਚ ਰੱਖੀ ਰੱਖਾਂਗੇ ਬੱਚਿਆਂ ਨੂੰ। ਲਓ ਬਾਈ ਮਿੱਤਰੋ, ਆ ਗਏ ਆ ਨੀਚੇ ਕਬੂਤਰਾਂ ਕੋਲ, ਬੱਚਿਆਂ ਕੋਲ, ਤੇ ਜਾਲ ਵੀ ਆਪਣਾ ਸੁੱਕੇ ਗਿਆ ਤਕਰੀਬਨ, ਇੱਧਰ ਵੀ ਸੁੱਕ ਗਿਆ। ਰਾਤ ਨੂੰ ਕਰ ਦਾਂਗੇ ਬੱਚੇ ਇਹਦੇ 'ਚ, ਕੋਈ ਚੱਕਰ ਨਹੀਂ। ਸੁੱਕ ਗਿਆ ਜਾਲ ਤੇ ਕਰਾਂਗੇ ਮਿੱਤਰੋ, ਟਾਈਮ ਲੱਗ ਜੇ ਤੇ ਥੋੜਾ ਜਿਹਾ ਹੱਥ ਟਾਈਟ ਹੈ। ਜਾਲ ਜੂਲ ਦਾ ਵੀ ਕਰਾਂਗੇ ਹੀਲਾ, ਸੈਟਿੰਗ ਕਰਾਂਗੇ ਇਹਦੀ ਵੀ। ਤੇ ਬਾਕੀ ਦਾਣੇ ਚੱਕ ਲਈਏ ਮਿੱਤਰੋ, ਬੱਚਿਆਂ ਨੂੰ ਪਾ ਦਈਏ। ਲੋ ਬਈ ਮਿੱਤਰੋ, ਪਾਤੇ ਆ ਦਾਣੇ ਤੇ ਬੱਚੇ ਵੀ ਲੱਗ ਗਏ ਖਾਣ, ਛੋਟੇ ਛੋਟੇ ਲੱਗ ਜੂਗੇ ਇਹਨਾਂ ਨਾਲ ਦੇਖ ਕੇ ਖਾਣ। ਤੇ ਬਾਕੀ ਓਕੇ ਆ, ਹੁਣ ਚੱਲਦੇ ਆ ਉੱਪਰ। ਤੇ ਇੱਕ ਇੱਕ ਕੌਲੀ ਲੈ ਕੇ ਜਾਣੀ ਸੀ ਉੱਪਰ, ਦਵਾਈ ਘੋਲ ਕੇ ਦੇਣੀ ਹੈ ਬੱਚੇ ਨੂੰ, ਉੱਪਰ ਵਾਲੇ ਨੂੰ ਵਿਟਾਮਿਨ, ਤੇ ਉਹਨੂੰ ਕਰਦੇ ਆ ਸੈੱਟ। ਚੱਲਦੇ ਆ ਜੀ ਉੱਪਰ, ਬਾਕੀ ਇਹਨਾਂ ਨੂੰ ਖਾਣ ਦੋ ਦਾਣੇ। ਲੋ ਵੀ ਮਿੱਤਰੋ, ਪਾਤੇ ਆ ਇੱਧਰ, ਇਹਨਾਂ ਨੇ ਦਾਣੇ ਖਾ ਲਏ ਉੱਪਰ ਵਾਲਿਆਂ ਨੇ, ਤੇ ਇਹਨਾਂ ਨੂੰ ਬੱਚਿਆਂ ਨੂੰ ਚਾਰਾਂ ਨੂੰ ਰੱਖੇ ਵੇ ਆ ਡੱਬੇ ਬੱਚੇ, ਉਹ ਪਾਤੇ ਆ ਧੁੱਪ 'ਚ, ਧੁੱਪ ਲੱਗ ਲੂਗੀ ਉਹਨਾਂ ਨੂੰ ਅੱਜ ਥੋੜੀ ਜਿਹੀ ਹਲਕੀ ਹਲਕੀ ਮੱਠੀ ਮੱਠੀ ਧੁੱਪ। ਤੇ ਬਾਕੀ ਇਹ ਨੀਚੇ ਵਾਲੇ ਵੀ ਦਾਣਾ ਪਾਤੇ ਆ ਇਹ। ਤੇ ਬਾਕੀ ਇੱਧਰ ਮੱਕੀ ਫੋਲੀ ਹੋਈ ਹੈ, ਕੂਲਰ ਲੱਗਿਆ ਵਾ ਏ, ਆਪਾਂ ਵੀ ਥੋੜੀ ਗਰਮੀ ਸਿਖਾ ਲਈਏ। ਆ ਲਓ ਜੀ, ਤੇ ਬਾਕੀ ਕੌਲੀ ਲਈਏ ਚੱਕ ਦਵਾਈ ਘੋਲਣੇ ਨੂੰ। ਬਾਕੀ ਇੱਧਰ ਵੀ ਮੱਕੀ ਹੋਈ ਵੀ ਹੈ ਮਿੱਤਰੋ, ਤੇ ਇੱਧਰ ਇਹ ਕਮਰੇ 'ਚ ਵੀ ਮੱਕੀ ਉਹ ਮੱਕੀ ਹੈ, ਤੇ ਇਹ ਕਮਰੇ 'ਚ ਵੀ ਮੱਕੀ ਹੈ, ਤੇ ਨੀਚੇ ਵੀ ਜਿੰਨੀ ਇਹ ਕਮਰੇ 'ਚ ਮੱਕੀ ਹੈ, ਇੱਧਰ ਮੱਕੀ ਹੈ, ਇੰਨੀ ਉਹ ਨੀਚੇ ਹੋਈ ਵੀ ਮੱਕੀ। ਮਿੱਤਰੋ, ਮੀਂਹ ਦੇ ਮੌਸਮ 'ਚ ਮੱਕੀ ਸਾਂਭਣੀ ਬਹੁਤ ਔਖੀ ਹੈ। ਇੱਕ ਤਾਂ ਊਂ ਗਿੱਲੀ ਦੀ, ਜੇ ਸੁੱਕੀ ਹੁੰਦੀ ਫਿਰ ਵੀ ਹੈ।
ਜੇ ਨਹੀਂ ਫੋਲਦੇ ਇਹਨੂੰ, ਫਿਰ ਕਾਲਾ ਹੋ ਜਾਣਾ ਦਾਣਾ, ਖਰਾਬ ਹੋ ਜਾਣਾ। ਤੇ ਬਾਕੀ ਹੁਣ ਆ ਗਏ ਆ ਉੱਪਰ। ਉੱਪਰ ਆ ਕੇ ਦਿਖਾਉਂਦੇ ਆ ਤੁਹਾਨੂੰ ਕਬੂਤਰ। ਲੱਗ ਗਿਆ ਕਬੂਤਰ ਦਾਣਾ ਖਾਣ, ਤੇ ਬੱਚਿਆਂ ਨੂੰ ਦੇ ਦੂੰਗੇ ਚੋਗਾ। ਤੇ ਇੱਧਰ ਵੀ ਲੱਗੇ ਵੇ ਆ ਖਾਣ। ਕਬੂਤਰ ਉੜ ਗਿਆ ਇੱਕ ਕੱਟ ਵੱਡਾ। ਤੇ ਬਾਕੀ ਇੱਧਰ ਵੀ ਖਾ ਲਿਆ ਤਕਰੀਬਨ ਇਹਨਾਂ ਨੇ ਦਾਣਾ, ਇਹਨਾਂ ਨੂੰ ਰੱਖ ਦਾਂਗੇ ਪਾਣੀ। ਤੇ ਠੀਕ ਹੈ ਜੀ, ਅੱਜ ਦੀ ਵੀਡੀਓ ਵਧੀਆ ਲੱਗੀ ਤਾਂ ਆਪਣੀ ਵੀਡੀਓ ਨੂੰ ਲਾਈਕ ਕਰਿਓ, ਸ਼ੇਅਰ ਕਰਿਓ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤਾਂ ਤੁਹਾਨੂੰ ਆਪਣੀ ਹਰ ਇੱਕ ਨਵੀਂ ਵੀਡੀਓ ਨੋਟੀਫਿਕੇਸ਼ਨ ਜਲਦ ਤੋਂ ਜਲਦ ਮਿਲ ਸਕੇ। ਮਿਲਦੇ ਹਾਂ ਜੀ ਆਪਾਂ ਆਪਣੀ ਨਵੀਂ ਵੀਡੀਓ ਦੇ ਵਿੱਚ, ਜੁੜੇ ਰਹੋ ਵੀਡੀਓ ਨਾਲ, ਧੰਨਵਾਦ। ਬਾਕੀ ਇਹਨੇ ਬੱਚੇ ਨੂੰ ਚੋਗਾ ਦਿਆ ਵਾ, ਇਹ ਪਾਣੀ ਦੇ ਦਈਏ। ਤੇ ਠੀਕ ਹੈ ਮਿੱਤਰੋ, ਮਿਲਦੇ ਹਾਂ ਜੀ ਆਪਾਂ ਆਪਣੀ ਅਗਲੀ ਵੀਡੀਓ ਦੇ ਵਿੱਚ, ਧੰਨਵਾਦ।